ਸਨਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਕੀਰਤਪੁਰ ਸਾਹਿਬ ਦੀ ਧਰਤੀ ਤੇ ਗਏ, ਮਹਾਰਾਜ ਨੇ ਬਹੁਤ ਸੋਹਣਾ ਇਲਾਕਾ ਵੇਖ ਕੇ ਭਾਈ ਮਰਦਾਨਾ ਜੀ ਨੂੰ ਆਖਿਆ, ਭਾਈ ਮਰਦਾਨਿਆ, ਕੋਈ ਸੁੰਦਰ ਜਿਹੀ ਥਾਂ ਚੁਣ ਕੇ ਉੱਥੇ ਬੈਠ ਕੇ ਭਗਤੀ ਕਰੀਏ, ਪਰਮੇਸ਼ਰ ਦੇ ਗੁਣ ਗਾਈਏ। ਮਹਾਰਾਜ ਨੇ ਇੱਕ ਟਿੱਲਾ ਚੁਣਿਆ ਤੇ ਉੱਥੇ ਬਿਰਾਜਮਾਨ ਹੋ ਗਏ। ਗੁਰੂ ਮਹਾਰਾਜ ਭਾਈ ਮਰਦਾਨਾ ਜੀ ਨੂੰ ਕਹਿੰਦੇ, ਮਰਦਾਨਿਆ, ਰਬਾਬ ਛੇੜ, ਬਾਣੀ ਆਈ ਹੈ। ਭਾਈ ਮਰਦਾਨਾ ਜੀ ਰਬਾਬ ਛੇੜਦੇ ਨੇ, ਰਬਾਬ ਵਜਾਉਂਦੇ ਨੇ। ਹੁਣ ਜਿੱਥੇ ਗੁਰੂ ਮਹਾਰਾਜ ਬੈਠੇ ਹੋਏ ਨੇ, ਜਿਸ ਟਿੱਲੇ ਤੇ ਬੈਠੇ ਨੇ, ਉਹ ਟਿੱਲਾ ਹੈ ਸਾਈਂ baba budhan shah ji ਦਾ। baba budhan shah ji ਦਾ ਪਿਛੋਕੜ ਬਗਦਾਦ ਤੋਂ ਹੈ। baba budhan shah ji ਨੇ ਰੱਬ ਦੀ ਭਗਤੀ ਵਾਸਤੇ ਜੰਮੂ ਕਸ਼ਮੀਰ ਤੋਂ ਹੁੰਦੇ ਹੋਏ, ਕੁੱਲੂ ਮਨਾਲੀ ਤੋਂ ਹੁੰਦੇ ਹੋਏ ਕੀਰਤਪੁਰ ਸਾਹਿਬ ਆਏ ਤੇ ਇੱਥੇ ਇੱਕ ਉੱਚਾ ਟਿੱਲਾ ਚੁਣਿਆ। ਇਤਿਹਾਸਕਾਰਾਂ ਅਨੁਸਾਰ ਜਦੋਂ ਸਾਈਂ ਜੀ ਦੀ ਉਮਰ ਛੇ ਸੌ ਇਕਹੱਤਰ ਸਾਲ ਦੀ ਹੋ ਗਈ ਸੀ, ਉਦੋਂ ਸਾਈਂ ਜੀ ਨੂੰ ਇੱਕ ਕੁੱਤਾ, ਇੱਕ ਸ਼ੇਰ ਤੇ ਤਿੰਨ ਬੱਕਰੀਆਂ ਪ੍ਰਾਪਤ ਹੋਈਆਂ ਸਨ। ਇਹਨਾਂ ਬੱਕਰੀਆਂ ਨੂੰ ਸ਼ੇਰ ਤੇ ਕੁੱਤਾ ਜੰਗਲਾਂ ਵਿੱਚ ਚਰਾ ਕੇ ਲੈ ਕੇ ਆਉਂਦੇ ਸੀ। ਜਦੋਂ ਗੁਰੂ ਮਹਾਰਾਜ ਜੀ ਚੌਥੀ ਉਦਾਸੀ ਤੇ ਸਨ ਤਾਂ ਗੁਰੂ ਮਹਾਰਾਜ ਜੀ ਕੀਰਤਪੁਰ ਸਾਹਿਬ ਦੀ ਧਰਤੀ ਤੇ ਆਏ, baba budhan shah ji ਦੇ ਟਿੱਲੇ ਤੇ ਆਏ। ਇਸ ਸਮੇਂ ਗੁਰੂ ਮਹਾਰਾਜ ਜੀ ਦੇ ਨਾਲ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਵੀ ਹਨ। ਸੋ ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਇਹ ਟਿੱਲਾ ਚੁਣਿਆ ਬੈਠਣ ਵਾਸਤੇ, ਤੇ ਜਦੋਂ ਹੀ ਭਾਈ ਮਰਦਾਨਾ ਜੀ ਨੇ ਰਬਾਬ ਛੇੜੀ, ਉਸੇ ਵਕਤ baba budhan shah ji ਆਪਣੇ ਟਿੱਲੇ ਤੋਂ ਦੌੜੇ ਆਏ। ਆ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਹਿੰਦਾ ਹੈ, ਕੌਣ ਹੋ ਤੁਸੀਂ? ਭਾਈ ਮਰਦਾਨਾ ਜੀ ਆਪਣੀ ਰਬਾਬ ਛੱਡ ਕੇ ਕਹਿੰਦੇ ਨੇ, ਇਹ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ, ਪਰਮੇਸ਼ਰ ਆਪ ਧਰਤੀ ਤੇ ਆਏ ਨੇ, ਸਾਰੇ ਜਗਤ ਨੂੰ ਤਾਰਦੇ ਹੋਏ ਹੁਣ ਤੇਰੇ ਟਿੱਲੇ ਤੇ ਆਏ ਨੇ, ਤੇ ਮੈਂ ਹਾਂ ਗੁਰੂ ਨਾਨਕ ਦਾ ਮਰਦਾਨਾ, ਮੈਂ ਮਹਾਰਾਜ ਦਾ ਰਬਾਬੀ ਹਾਂ। peer budhan shah ji ਕਹਿੰਦੇ, ਤੁਹਾਡਾ ਇੱਥੇ ਕੰਮ ਕੀ ਹੈ? ਤੁਸੀਂ ਇੱਥੇ ਕਿਉਂ ਆਏ ਹੋ? ਇਹ ਮੇਰਾ ਡੇਰਾ ਹੈ, ਇਹ ਮੇਰਾ ਟਿੱਲਾ ਹੈ। ਵੇਖਣ ਨੂੰ ਤੁਸੀਂ ਫਕੀਰ ਲੱਗਦੇ ਹੋ, ਇੱਥੇ ਬਹਿ ਕੇ ਤੁਸੀਂ ਰਬਾਬ ਵਜਾਉਣ ਲੱਗ ਪਏ, ਪਹਿਲਾਂ ਪੁੱਛਿਆ ਕਿਸੇ ਨੂੰ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਰੱਬ ਦਾ ਨਾਮ ਵੀ ਲੈਣ ਤੋਂ ਪਹਿਲਾਂ ਕਿਸੇ ਨੂੰ ਪੁੱਛਣਾ ਪੈਂਦਾ। ਉਦੋਂ baba budhan shah ji ਕਹਿੰਦੇ, ਨਾ ਨਾ, ਇੱਥੇ ਮੇਰੀ ਪੂਜਾ ਹੁੰਦੀ ਹੈ, ਇੱਥੇ ਲੋਕ ਮੈਨੂੰ ਮੰਨਦੇ ਨੇ, ਤੁਹਾਡਾ ਕੀ ਪਤਾ ਤੁਸੀਂ ਇੱਥੇ ਕਬਜ਼ਾ ਕਰਕੇ ਬਹਿ ਜਾਓ ਤੇ ਮੁੜ ਕੇ ਇੱਥੋਂ ਜਾਓ ਹੀ ਨਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, peer budhan shah, ਇੱਥੇ ਅਸੀਂ ਥੋੜ੍ਹਾ ਚਿਰ ਬਹਿਣਾ, ਥੋੜ੍ਹੇ ਚਿਰ ਬਾਅਦ ਅਸੀਂ ਇੱਥੋਂ ਆਪੇ ਹੀ ਚਲੇ ਜਾਵਾਂਗੇ। ਤੇਰੀ ਜਗ੍ਹਾ ਨਾਲ, ਤੇਰੇ ਟਿੱਲੇ ਨਾਲ ਸਾਨੂੰ ਕੋਈ ਮਤਲਬ ਨਹੀਂ।
ਉਦੋਂ baba budhan shah ji ਕਹਿੰਦੇ, ਨਾ ਨਾ, ਇੱਥੇ ਮੈਂ ਬੈਠਾ ਆ, ਮੇਰਾ ਟਿੱਲਾ ਆ, ਤੁਸੀਂ ਰਬਾਬ ਵੀ ਅੱਗੇ ਜਾ ਕੇ ਕਿਤੇ ਵਜਾਓ, ਇੱਥੇ ਨਹੀਂ ਬਹਿਣਾ। ਭਾਈ ਮਰਦਾਨਾ ਕਹਿੰਦਾ, ਮਹਾਰਾਜ ਹੁਣ ਕੀ ਕਰੀਏ? ਗੁਰੂ ਨਾਨਕ ਪਾਤਸ਼ਾਹ ਕਹਿੰਦੇ, ਮਰਦਾਨਿਆ ਤੂੰ ਡਰ ਨਾ, ਤੂੰ ਰਬਾਬ ਵਜਾ ਬਸ। ਜਦੋਂ ਭਾਈ ਮਰਦਾਨਾ ਜੀ ਰਬਾਬ ਫੇਰ ਵਜਾਉਂਦੇ ਨੇ, ਉਦੋਂ ਬੁੱਢਣ ਸ਼ਾਹ ਫਕੀਰ ਫੇਰ ਕਹਿੰਦਾ, ਨਾ ਨਾ, ਇੱਥੇ ਰਬਾਬ ਨਹੀਂ ਵਜਾਣੀ, ਗਾਂਹ ਚਲੇ ਜਾਓ, ਕਿਤੇ ਗਾਂਹ ਜਾ ਕੇ ਵਜਾਓ। ਉਹ ਕਹਿੰਦੇ, ਅਸੀਂ ਥੋੜ੍ਹਾ ਚਿਰ ਇੱਥੇ ਬਹਿਣਾ, ਦੋ ਘੜੀਆਂ ਬਹਿ ਕੇ ਅਸੀਂ ਗਾਂਹ ਚਲੇ ਜਾਣਾ। peer budhan shah ਕਹਿੰਦਾ, ਨਾ ਨਾ, ਜੋ ਮਰਜ਼ੀ ਹੋ ਜੇ, ਮੈਂ ਤੁਹਾਨੂੰ ਇੱਥੇ ਨਹੀਂ ਬੈਠਣ ਦੇਣਾ। ਅਖੀਰ ਵਿੱਚ peer budhan shah ਕਹਿੰਦਾ, ਜੇ ਤੁਸੀਂ ਆਪਣੀ ਭਲੀ ਚਾਹੁੰਦੇ ਹੋ ਤਾਂ ਇੱਥੋਂ ਚਲੇ ਜਾਓ। ਗੁਰੂ ਨਾਨਕ ਸੱਚੇ ਪਾਤਸ਼ਾਹ ਇਹ ਗੱਲ ਸੁਣ ਕੇ ਕਹਿੰਦੇ, peer budhan shah, ਜੇ ਅਸੀਂ ਇੱਥੋਂ ਨਾ ਜਾਈਏ ਫਿਰ ਕੀ ਕਰੇਗਾ? ਉਹ ਕਹਿੰਦਾ, ਜੇ ਤੁਸੀਂ ਇੱਥੋਂ ਨਾ ਗਏ ਨਾ, ਫਿਰ ਚੇਤੇ ਰੱਖਿਓ, ਮੇਰਾ ਸ਼ੇਰ ਹਲੇ ਬੱਕਰੀਆਂ ਚਾਰਨ ਗਿਆ। ਉਹਨੇ ਜਦੋਂ ਆਉਣਾ, ਉਹਨੇ ਪੁੱਛਣਾ ਨਹੀਂ ਤੁਹਾਨੂੰ, ਆਉਂਦਿਆਂ ਸਾਰ ਉਹਨੇ ਤੁਹਾਨੂੰ ਪਹਿਲਾਂ ਖਾਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, peer budhan shah, ਜੇ ਤੂੰ ਸਾਨੂੰ ਇੱਕ ਦੋ ਵਾਰ ਹੋਰ ਕਹਿੰਦਾ ਕਿ ਤੁਸੀਂ ਇੱਥੋਂ ਚਲੇ ਜਾਓ, ਹੋ ਸਕਦਾ ਸੀ ਅਸੀਂ ਇੱਥੋਂ ਚਲੇ ਜਾਂਦੇ, ਸਾਡਾ ਮਨ ਬਣ ਜਾਂਦਾ। ਲੇਕਿਨ ਆ ਜਿਹੜਾ ਤੂੰ ਸ਼ੇਰ ਦਾ ਡਰਾਵਾ ਦਿੱਤਾ ਹੈ ਨਾ, ਹੁਣ ਨਹੀਂ ਅਸੀਂ ਇੱਥੋਂ ਜਾਣਾ। peer budhan shah ਕਹਿੰਦਾ, ਮਹਾਰਾਜ ਮੈਂ ਝੂਠ ਨਹੀਂ ਬੋਲਦਾ, ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ, ਆਂਦਿਆਂ ਸਾਰ ਉਹਨੇ ਤੁਹਾਨੂੰ ਖਾਣਾ। ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ, ਵੇਖ ਲੈਂਦੇ ਆ ਤੇਰੇ ਸ਼ੇਰ ਨੂੰ ਵੀ। peer budhan shah ਫਕੀਰ ਇਹ ਗੱਲ ਬੋਲ ਕੇ ਚਲਾ ਗਿਆ। ਭਾਈ ਮਰਦਾਨਾ ਜੀ ਨੇ ਆਪਣੀ ਰਬਾਬ ਇੱਕ ਪਾਸੇ ਰੱਖ ਦਿੱਤੀ ਤੇ ਗੁਰੂ ਮਹਾਰਾਜ ਜੀ ਨੂੰ ਹੁਣ ਪੁੱਛਦੇ ਨੇ, ਮਹਾਰਾਜ ਇਸ ਫਕੀਰ ਨੇ ਕਿਹਾ ਵੀ ਮੇਰਾ ਸ਼ੇਰ ਬੱਕਰੀਆਂ ਚਾਰਨ ਗਿਆ। ਮਹਾਰਾਜ ਏਦਾਂ ਕਦੀ ਹੋਇਆ ਕਿ ਸ਼ੇਰ ਬੱਕਰੀਆਂ ਚਾਰਨ ਗਿਆ ਹੋਵੇ? ਸ਼ੇਰ ਤਾਂ ਸਗੋਂ ਬੱਕਰੀਆਂ ਨੂੰ ਖਾਂਦਾ ਹੈ, ਕਿਉਂਕਿ ਮਾਸਾਹਾਰੀ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਮਰਦਾਨਾ ਜੀ ਨੂੰ ਉੱਤਰ ਦਿੰਦੇ ਨੇ। ਮਹਾਰਾਜ ਕਹਿੰਦੇ, ਭਾਈ ਮਰਦਾਨਿਆ, ਸਾਨੂੰ ਪਤਾ ਹੈ ਵੀ ਸ਼ੇਰ ਬੱਕਰੀਆਂ ਖਾਂਦਾ ਹੈ, ਪਰ ਇਹਦਾ ਸ਼ੇਰ ਬੱਕਰੀਆਂ ਚਾਰਦਾ ਹੈ। ਇਹ ਕੋਈ ਮਾੜਾ ਮੋਟਾ ਫਕੀਰ ਨਹੀਂ ਹੈ ਜੇ ਤੂੰ ਸਮਝੇ ਵੀ ਇਹ ਏਦਾਂ ਹੀ ਤੁਰਿਆ ਫਿਰਦਾ ਹੈ। ਨਾ ਨਾ, ਇਹਨੇ ਬਹੁਤ ਸਾਰੀਆਂ ਰਿੱਧੀਆਂ ਸਿੱਧੀਆਂ ਆਪਣੇ ਹੱਥ ਵਿੱਚ ਕੀਤੀਆਂ ਹੋਈਆਂ ਨੇ, ਇਸ ਕਰਕੇ ਇਹਦਾ ਜਿਹੜਾ ਸ਼ੇਰ ਹੈ ਉਹ ਬੱਕਰੀਆਂ ਚਾਰਦਾ ਹੈ। ਉਦੋਂ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਕਿਰਪਾ ਕਰੋ, ਆਪਾਂ ਰਬਾਬ ਹੀ ਵਜਾਣੀ ਹੈ, ਕਿਤੇ ਅੱਗੇ ਜਾ ਕੇ ਵਜਾ ਲੈਂਦੇ ਹਾਂ। ਅਸੀਂ ਬੇਗਾਨੇ ਦੇਸ਼ ਵਿੱਚ ਆਏ ਹੋਏ ਹਾਂ, ਇੱਥੇ ਜੇ ਸਾਨੂੰ ਕੁਝ ਹੋ ਗਿਆ ਤਾਂ ਸਾਨੂੰ ਕਿਸੇ ਨੇ ਪੁੱਛਣਾ ਵੀ ਨਹੀਂ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ ਘਬਰਾ ਨਾ, ਤੂੰ ਰਬਾਬ ਵਜਾ। ਭਾਈ ਮਰਦਾਨਾ ਜੀ ਰਬਾਬ ਵਜਾਉਂਦੇ ਨੇ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਪਰਮੇਸ਼ਰ ਵਿੱਚ ਬਿਰਤੀ ਜੁੜ ਗਈ। ਕਹਿੰਦੇ ਕੁਝ ਸਮਾਂ ਲੰਘਿਆ ਤੇ ਭਾਈ ਮਰਦਾਨਾ ਜੀ ਨੂੰ ਬੱਕਰੀਆਂ ਤੁਰੀਆਂ ਆਉਂਦੀਆਂ ਦਿਖ ਗਈਆਂ।
ਭਾਈ ਮਰਦਾਨਾ ਜੀ ਨੇ ਉਸੇ ਵਕਤ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਕਿਹਾ, ਮਹਾਰਾਜ, ਮੈਨੂੰ ਤਾਂ ਲੱਗਿਆ ਸੀ ਕਿ ਇਹ ਪੀਰ ਬੁੱਢਣ ਸ਼ਾਹ ਝੂਠ ਬੋਲਦਾ ਹੋਏਗਾ, ਲੇਕਿਨ ਇਹ ਤਾਂ ਸੱਚ ਵਿੱਚ ਹੀ ਬੱਕਰੀਆਂ ਤੁਰੀਆਂ ਆਉਂਦੀਆਂ ਨੇ ਤੇ ਹੋ ਸਕਦਾ ਹੈ ਵੀ ਪਿੱਛੋਂ ਸ਼ੇਰ ਵੀ ਆਉਂਦਾ ਹੋਵੇ। ਭਾਈ ਮਰਦਾਨਾ ਜੀ ਇੱਕੋ ਦਮ ਰਬਾਬ ਛੱਡ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪਿੱਛੇ ਲੁਕ ਗਏ। ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ, ਹਜੇ ਵੀ ਵੇਲਾ ਹੈ, ਅਸੀਂ ਵੇਲੇ ਨੂੰ ਸਾਂਭ ਲਈਏ, ਹਾਲੇ ਵੀ ਅਸੀਂ ਇੱਥੋਂ ਜਾ ਸਕਦੇ ਹਾਂ, ਇੱਥੋਂ ਚਲੇ ਜਾਈਏ। ਭਾਈ ਮਰਦਾਨਾ ਜੀ ਫੇਰ ਬੋਲੇ, ਮਹਾਰਾਜ, ਉਹ ਵੇਖੋ ਸਾਹਮਣੇ ਸ਼ੇਰ ਵੀ ਦਿਸ ਗਿਆ, ਸਾਹਮਣੇ ਉਹ ਸ਼ੇਰ ਵੀ ਤੁਰਿਆ ਆਉਂਦਾ। ਗੁਰੂ ਮਹਾਰਾਜ ਕਹਿੰਦੇ, ਮਰਦਾਨਿਆ ਘਬਰਾ ਨਾ। ਦੂਰ ਪੀਰ ਬੁੱਢਣ ਸ਼ਾਹ ਆਪਣੇ ਟਿੱਲੇ ਤੇ ਖਲੋ ਕੇ ਬੋਲਦਾ, ਹਾਲੇ ਵੀ ਤੁਹਾਡੇ ਕੋਲ ਸਮਾਂ ਹੈ, ਇਹ ਸ਼ੇਰ ਮੇਰਾ ਵੱਸ ਵਿੱਚ ਹੈ, ਜੇ ਤੁਸੀਂ ਕਹੋਗੇ ਤਾਂ ਮੈਂ ਸ਼ੇਰ ਨੂੰ ਰੋਕ ਦਿੰਦਾ। ਪਰ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਕੋਈ ਫਿਕਰ ਨਹੀਂ, ਕੋਈ ਡਰ ਨਹੀਂ, ਤੂੰ ਸ਼ੇਰ ਨੂੰ ਆ ਲੈਣ ਦੇ। ਭਾਈ ਮਰਦਾਨਾ ਜੀ ਗੁਰੂ ਸਾਹਿਬ ਨੂੰ ਫੇਰ ਕਹਿੰਦੇ ਨੇ, ਮਹਾਰਾਜ, ਹਲੇ ਵੀ ਸਮਾਂ ਹੈ, ਅਸੀਂ ਇੱਥੋਂ ਚਲੇ ਜਾਈਏ, ਅੱਗੇ ਜਾ ਕੇ ਵਜਾ ਲੈਂਦੇ ਹਾਂ ਰਬਾਬ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਭਾਈ ਮਰਦਾਨਿਆ, ਤੂੰ ਘਬਰਾਉਂਦਾ ਕਿਉਂ ਹੈ? ਤੂੰ ਸ਼ੇਰ ਨੂੰ ਕੋਲ ਆ ਤਾਂ ਲੈਣ ਦੇ, ਫੇਰ ਦੇਖੀ ਕੀ ਬਣਦਾ। ਕਹਿੰਦੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਉਹ ਸ਼ੇਰ ਤੁਰਿਆ ਆਉਂਦਾ। ਪੀਰ ਬੁੱਢਣ ਸ਼ਾਹ ਫਕੀਰ ਆਪਣੇ ਟਿੱਲੇ ਤੇ ਖਲੋ ਕੇ ਵੇਖਦਾ। ਉਹ ਵੇਖਦਾ ਵੀ ਹੁਣ ਚਪਟਾ ਮਾਰਿਆ, ਹੁਣ ਖਾ ਲਿਆ, ਲੇਕਿਨ ਉਹਨੇ ਕੀ ਖਾਣਾ ਸੀ। ਜਦੋਂ ਹੀ ਉਹ ਸ਼ੇਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਕੋਲ ਆਇਆ, ਉਹਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ। ਬੁੱਢਣ ਸ਼ਾਹ ਫਕੀਰ ਇਹ ਵੇਖ ਕੇ ਹੈਰਾਨ ਹੋ ਗਿਆ, ਕਹਿੰਦਾ ਵੀ ਅੱਜ ਤੱਕ ਮੈਨੂੰ ਮੇਰੇ ਸ਼ੇਰ ਨੇ ਨਹੀਂ ਮੱਥਾ ਟੇਕਿਆ, ਇਸ ਫਕੀਰ ਨੂੰ ਕਿਵੇਂ ਮੱਥਾ ਟੇਕ ਦਿੱਤਾ? ਉਹਦੇ ਮਨ ਵਿੱਚ ਖਿਆਲ ਆਉਂਦਾ ਹੈ, ਲੱਗਦਾ ਵੀ ਇਹ ਬਹੁਤ ਵੱਡਾ ਫਕੀਰ ਹੈ। ਉਸ ਵਕਤ baba budhan shah ji ਨੇ ਇੱਕ ਕਟੋਰਾ ਦੁੱਧ ਦਾ ਭਰਿਆ ਤੇ ਲਿਆ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਰੱਖ ਦਿੱਤਾ ਤੇ ਕਹਿਣ ਲੱਗਾ, ਮਹਾਰਾਜ, ਮੇਰੇ ਤੋਂ ਭੁੱਲ ਹੋ ਗਈ, ਮੈਂ ਤੁਹਾਨੂੰ ਪਛਾਣ ਨਹੀਂ ਸਕਿਆ। ਮਹਾਰਾਜ ਕਿਰਪਾ ਕਰ ਦਿਓ, ਆ ਦੁੱਧ ਲੈ ਕੇ ਆਇਆ, ਤੁਸੀਂ ਆਪ ਵੀ ਛਕੋ ਤੇ ਭਾਈ ਮਰਦਾਨੇ ਨੂੰ ਵੀ ਛਕਾਓ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਪੀਰ ਬੁੱਢਣ ਸ਼ਾਹ, ਇਹ ਦੁੱਧ ਤਾਂ ਤੇਰੇ ਕੋਲ ਪਹਿਲਾਂ ਵੀ ਸੀ, ਤੂੰ ਪਹਿਲਾਂ ਨਹੀਂ ਛਕਾਇਆ। ਮਹਾਰਾਜ, ਇਹ ਦੁੱਧ ਛਕੋ, ਇਹਨੂੰ ਭੋਗ ਲਾਓ। ਗੁਰੂ ਮਹਾਰਾਜ ਕਹਿੰਦੇ, ਨਾ, ਹੁਣ ਨਹੀਂ ਛਕਣਾ। ਮਹਾਰਾਜ ਕਹਿੰਦੇ, ਜੇ ਤੂੰ ਸਾਨੂੰ ਇਹੀ ਦੁੱਧ ਆਉਂਦਿਆਂ ਨੂੰ ਛਕਾਉਂਦਾ ਤਾਂ ਅਸੀਂ ਤੇਰਾ ਦੁੱਧ ਜ਼ਰੂਰ ਛਕਦੇ, ਪਰ ਤੂੰ ਦੁੱਧ ਛਕਾਉਣ ਲੱਗਿਆ ਦੇਰੀ ਲਾਈ ਹੈ, ਹੁਣ ਅਸੀਂ ਦੁੱਧ ਛਕਣ ਲੱਗਿਆ ਵੀ ਦੇਰੀ ਲਾਵਾਂਗੇ। ਮਹਾਰਾਜ ਕਹਿੰਦੇ, ਪੀਰ ਬੁੱਢਣ ਸ਼ਾਹ, ਤੇਰਾ ਦਿਲ ਕਰਦਾ ਦੁੱਧ ਛਕਾਉਣ ਦਾ?
ਪੀਰ ਬੁੱਢਣ ਸ਼ਾਹ ਕਹਿੰਦਾ, ਹਾਂ ਮਹਾਰਾਜ। ਤਾਂ ਗੁਰੂ ਮਹਾਰਾਜ ਉਦੋਂ ਕਹਿੰਦੇ, ਪੀਰ ਬੁੱਢਣ ਸ਼ਾਹ, ਅਸੀਂ ਛੇਵੇਂ ਜਾਮੇ ਵਿੱਚ ਆਵਾਂਗੇ ਹੁਣ, ਉਦੋਂ ਤੇਰਾ ਦੁੱਧ ਛਕਾਂਗੇ। ਪੀਰ ਬੁੱਢਣ ਸ਼ਾਹ ਕਹਿੰਦਾ, ਮਹਾਰਾਜ, ਛੇਵੇਂ ਜਾਮੇ ਨੂੰ ਤਾਂ ਬਹੁਤ ਸਮਾਂ ਪਿਆ, ਹਾਲੇ ਤੁਸੀਂ ਪਹਿਲੇ ਜਾਮੇ ਵਿੱਚੋਂ, ਫਿਰ ਦੂਜਾ ਜਾਮਾ ਆਉਣਾ, ਤੀਜਾ ਆਉਣਾ, ਚੌਥਾ ਆਉਣਾ, ਪੰਜਵਾਂ ਆਉਣਾ, ਫਿਰ ਜਾ ਕੇ ਛੇਵਾਂ ਆਉਣਾ। ਮਹਾਰਾਜ, ਕੀ ਪਤਾ ਮੈਂ ਛੇਵੇਂ ਜਾਮੇ ਤੱਕ ਰਵਾਂ ਜਾਂ ਨਾ ਰਵਾਂ, ਕੀ ਪਤਾ ਮੈਂ ਉਦੋਂ ਤੱਕ ਮਰ ਹੀ ਜਾਵਾਂ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਪੀਰ ਬੁੱਢਣ ਸ਼ਾਹ, ਜੇ ਤੂੰ ਸਾਨੂੰ ਦਿਲੋਂ ਦੁੱਧ ਛਕਾਉਣਾ ਚਾਹੁੰਦਾ ਤਾਂ ਛੇਵੇਂ ਜਾਮੇ ਤੱਕ ਮੌਤ ਤੇਰੇ ਲਾਗਿਓਂ ਵੀ ਨਹੀਂ ਜਾ ਸਕਦੀ। ਪੀਰ ਬੁੱਢਣ ਸ਼ਾਹ ਕਹਿੰਦਾ, ਮਹਾਰਾਜ, ਮੈਂ ਮਰਦਾ ਨਹੀਂ। ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਨਾ, ਤੂੰ ਉਦੋਂ ਤੱਕ ਨਹੀਂ ਮਰਨਾ ਜਿੰਨੀ ਦੇਰ ਤੱਕ ਅਸੀਂ ਤੇਰੇ ਕੋਲ ਵਾਪਿਸ ਨਹੀਂ ਆਉਂਦੇ ਦੁੱਧ ਛਕਣ। ਪੀਰ ਬੁੱਢਣ ਸ਼ਾਹ ਕਹਿੰਦਾ, ਠੀਕ ਹੈ ਮਹਾਰਾਜ, ਮੈਂ ਸਮਝ ਗਿਆ, ਮੈਂ ਮਰਦਾ ਨਹੀਂ, ਪਰ ਆਹ ਜਿਹੜਾ ਦੁੱਧ ਹੈ ਇਹ ਤਾਂ ਉਦੋਂ ਤੱਕ ਖਰਾਬ ਹੋ ਜਾਏਗਾ, ਮੈਂ ਉਦੋਂ ਦੁੱਧ ਕਿੱਥੋਂ ਲੈ ਕੇ ਆਉਂਗਾ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ, ਪੀਰ ਬੁੱਢਣ ਸ਼ਾਹ, ਸਾਡੀਆਂ ਦੋ ਗੱਲਾਂ ਚੇਤੇ ਰੱਖੀਂ, ਇੱਕ ਤਾਂ ਤੂੰ ਮਰਦਾ ਨਹੀਂ ਜਿੰਨਾ ਚਿਰ ਅਸੀਂ ਤੇਰੇ ਕੋਲ ਆ ਕੇ ਦੁੱਧ ਨਹੀਂ ਛਕਦੇ, ਦੂਸਰਾ ਆਹ ਜਿਹੜਾ ਤੇਰਾ ਦੁੱਧ ਹੈ ਇਹ ਵੀ ਖਰਾਬ ਨਹੀਂ ਹੁੰਦਾ। ਐਂ ਕਰ, ਇੱਕ ਟੋਇਆ ਪੁੱਟ, ਉਹਦੇ ਵਿੱਚ ਆਹੀ ਦੁੱਧ ਨੂੰ ਦੱਬ ਦੇ, ਜਦੋਂ ਅਸੀਂ ਤੇਰੇ ਕੋਲ ਆਵਾਂਗੇ ਆਹੀ ਦੁੱਧ ਕੱਢ ਕੇ ਸਾਨੂੰ ਛਕਾਵੀਂ, ਆ ਤੇਰਾ ਦੁੱਧ ਵੀ ਨਹੀਂ ਖਰਾਬ ਹੁੰਦਾ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਮਿਹਰਾਂ ਦੇ ਘਰ ਵਿੱਚ ਆ ਜਾਣ ਤਾਂ ਐ ਮਿਹਰਾਂ ਕਰਦੇ ਨੇ ਮਹਾਰਾਜ। ਸੋ ਇੰਨੇ ਬਚਨ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਨੂੰ ਲੈ ਕੇ ਇੱਥੋਂ ਅਗਾਂਹ ਚਲੇ ਗਏ। ਸਾਈਂ ਜੀ ਨੇ ਮਗਰੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਅਮਾਨਤ ਉਹ ਦੁੱਧ ਉਹਨੂੰ ਸੰਭਾਲ ਕੇ ਰੱਖਿਆ। ਉਸ ਦੁੱਧ ਨੂੰ ਇੱਕ ਟੋਏ ਵਿੱਚ ਦੱਬਤਾ, ਜਿਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਹੁਕਮ ਸੀ। ਸਮਾਂ ਬੀਤਦਾ ਗਿਆ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜੋਤੀ ਜੋਤ ਸਮਾ ਗਏ ਤੇ ਹੌਲੀ ਹੌਲੀ ਛੇਵੇਂ ਪਾਤਸ਼ਾਹ ਜੀ ਦਾ ਜਾਮਾ ਆ ਗਿਆ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਨੇ ਆਪਣੇ ਪੁੱਤਰ ਨੂੰ ਬੁਲਾਇਆ। ਬਾਬਾ ਗੁਰਦਿੱਤਾ ਜੀ ਨੂੰ ਹੁਕਮ ਦਿੱਤਾ ਕਿ ਜਾਓ, ਜਾ ਕੇ ਹਿਮਾਲਿਆ ਪਰਬਤ ਦੇ ਦਰਿਆਈ ਖੇਤਰ ਵਿੱਚ ਇੱਕ ਨਗਰ ਵਸਾਓ ਤੇ ਉੱਥੇ ਅਗਲੇ ਜੀਵਨ ਦੇ ਵਿੱਚ ਨਿਵਾਸ ਥਾਂ ਬਣਾਓ। ਬਾਬਾ ਗੁਰਦਿੱਤਾ ਜੀ ਨੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬੇਨਤੀ ਕੀਤੀ, ਗੁਰੂ ਪਿਤਾ ਜੀ, ਆਪ ਉਸ ਵਿਸ਼ੇਸ਼ ਸਥਾਨ ਨੂੰ ਚੁਣ ਕੇ ਦਿਓ। ਜਦੋਂ ਹੁਣ ਛੇਵੇਂ ਪਾਤਸ਼ਾਹ ਤੇ ਗੁਰੂ ਮਹਾਰਾਜ ਜੀ ਦੇ ਪੁੱਤਰ ਬਾਬਾ ਗੁਰਦਿੱਤਾ ਜੀ ਪਹਾੜਾਂ ਦਾ ਦੌਰਾ ਕਰਨ ਆਏ ਤਾਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਦੱਸਿਆ ਕਿ ਅਸੀਂ ਜਦੋਂ ਪਹਿਲੇ ਜਾਮੇ ਦੇ ਵਿੱਚ ਸੀ, ਅਸੀਂ ਇਸ ਥਾਂ ਤੇ ਆਏ ਸੀ। ਇੱਥੇ ਪੀਰ baba budhan shah ji ਹੋਇਆ ਕਰਦੇ ਸਨ।
ਉਹਨਾਂ ਨੂੰ ਪਹਿਲੇ ਜਾਮੇ ਦੇ ਵਿੱਚ ਦੋ ਵਰ ਦਿੱਤੇ ਸੀ। ਇੱਕ ਤਾਂ baba budhan shah ji ਓਨਾ ਚਿਰ ਨਹੀਂ ਮਰਨਗੇ ਜਿੰਨਾ ਚਿਰ ਅਸੀਂ ਉਹਨਾਂ ਨੂੰ ਦਰਸ਼ਨ ਦੇ ਕੇ ਉਹਨਾਂ ਦਾ ਦੁੱਧ ਨਹੀਂ ਪੀਆਂਗੇ, ਤੇ ਦੂਸਰਾ ਜਿਹੜਾ ਉਹਨਾਂ ਨੇ ਦੁੱਧ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਸਾਡੇ ਪਹਿਲੇ ਜਾਮੇ ਨੂੰ ਭੇਟਾ ਕੀਤਾ ਸੀ, ਅਸੀਂ ਉਹੀ ਦੁੱਧ ਪੀਵਾਂਗੇ। ਉਹ ਜਿਹੜਾ ਦੁੱਧ ਹੈ ਉਹ ਖਰਾਬ ਨਹੀਂ ਹੋਇਆ ਹੁਣ ਤੱਕ। ਹੁਣ ਬਾਬਾ ਗੁਰਦਿੱਤਾ ਜੀ ਉਹੀ ਸਮਾਂ ਆ ਚੁੱਕਿਆ। ਹੁਣ ਅਸੀਂ baba budhan shah ji ਵੱਲੋਂ ਜਿਹੜਾ ਭੇਟ ਕੀਤਾ ਹੋਇਆ ਦੁੱਧ ਹੈ ਉਹ ਛਕਣਾ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪਹਾੜਾਂ ਦੇ ਵਿੱਚ peer budhan shah ji ਦੀ ਜਿਹੜੀ ਥਾਂ ਸੀ ਉਹਨੂੰ ਖੋਜ ਲਿਆ। ਜਦੋਂ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪੀਰ baba budhan shah ji ਨੂੰ ਦਰਸ਼ਨ ਦਿੱਤੇ, ਪੀਰ baba budhan shah ji ਨਿਹਾਲ ਹੋ ਗਏ। ਪਰ ਗੁਰੂ ਮਹਾਰਾਜ ਜੀ ਨੂੰ ਬੇਨਤੀ ਕਰਦੇ ਨੇ, ਮਹਾਰਾਜ ਕਿਰਪਾ ਕਰਕੇ ਮੈਨੂੰ ਉਵੇਂ ਦਰਸ਼ਨ ਦਿਓ ਜਿਵੇਂ ਤੁਸੀਂ ਮੈਨੂੰ ਪਹਿਲੇ ਜਾਮੇ ਦੇ ਵਿੱਚ ਦਿੱਤੇ ਸੀ। ਉਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਦਿੱਤਾ ਕਿ ਆਪ ਜਾਣ, ਇਸ਼ਨਾਨ ਕਰਨ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਧਿਆਨ ਧਰ ਕੇ ਵਾਪਿਸ ਆਉਣ। ਬਾਬਾ ਗੁਰਦਿੱਤਾ ਜੀ ਨੇ ਐਵੇਂ ਕੀਤਾ। ਜਦੋਂ ਬਾਬਾ ਗੁਰਦਿੱਤਾ ਜੀ ਵਾਪਿਸ ਆਏ ਤਾਂ peer budhan shah ji ਨੂੰ ਬਾਬਾ ਗੁਰਦਿੱਤਾ ਜੀ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਹੋਏ। peer budhan shah ji ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਡਿੱਗ ਪਏ ਅਤੇ ਦੁੱਧ ਦਾ ਕਟੋਰਾ ਭੇਟ ਕਰਦੇ ਹੋਏ ਕਹਿੰਦੇ, ਆਪ ਕਿਰਪਾ ਕਰੋ, ਮੇਰਾ ਜਨਮ ਮਰਨ ਦਾ ਗੇੜ ਕੱਟ ਦਿਓ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਬਾਬਾ ਗੁਰਦਿੱਤਾ ਜੀ ਨੇ ਆਖਿਆ, ਤੁਹਾਡੀ ਇੱਛਾ ਪੂਰੀ ਕੀਤੀ ਜਾਂਦੀ ਹੈ। ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੂਪ ਦੇ ਵਿੱਚ baba budhan shah ji ਨੂੰ ਆਪਣੀ ਰੱਖੀ ਹੋਈ ਅਮਾਨਤ ਦੀ ਮੰਗ ਕੀਤੀ। ਉਹ ਦੁੱਧ ਦੇ ਕਟੋਰੇ ਦੀ ਮੰਗ ਕੀਤੀ। ਉਸ ਸਮੇਂ baba budhan shah ji ਦੀ ਉਮਰ ਇੰਨੀ ਜ਼ਿਆਦਾ ਹੋ ਚੁੱਕੀ ਸੀ ਕਿ ਉਹਨਾਂ ਦੀ ਜਿਹੜੀਆਂ ਪਲਕਾਂ ਸਨ ਉਹਦੇ ਵਾਲ ਵੀ ਧਰਤੀ ਨੂੰ ਲੱਗ ਰਹੇ ਸਨ। ਪੀਰ ਜੀ ਨੇ ਉਹ ਦੁੱਧ ਧੂਣੇ ਵਿੱਚੋਂ ਇੱਕ ਸੌ ਇੱਕੀ ਸਾਲ ਬਾਅਦ ਕੱਢਿਆ। ਜਿਵੇਂ ਉਸ ਦੁੱਧ ਨੂੰ ਇੱਕ ਸੌ ਇੱਕੀ ਸਾਲ ਪਹਿਲਾਂ ਕੱਚਾ ਰੱਖਿਆ ਸੀ, ਅੱਜ ਉਹ ਦੁੱਧ ਫੇਰ ਕੱਚਾ ਹੀ ਨਿਕਲਿਆ। ਤੇ ਫਿਰ ਉਹ ਦੁੱਧ ਬਾਬਾ ਗੁਰਦਿੱਤਾ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਰੂਪ ਵਿੱਚ ਛਕਿਆ। ਸੋ ਐਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ peer budhan shah ji ਨੂੰ ਜੀਵਨ ਮੁਕਤ ਕੀਤਾ ਅਤੇ ਨਿਹਾਲ ਕੀਤਾ।